ਲੋਕ ਸਭਾ ਚੋਣਾਂ ਦੇ ਸਬੰਧ ਵਿੱਚ EXCISE ਵਿਭਾਗ ਦੀ ਟੀਮ ਇੱਕਦਮ ਸਤਰਕ ਨਜ਼ਰ ਆ ਰਹੀ ਹੈ। ਦੱਸ ਦਈਏ ਕਿ ਜ਼ਿਲ੍ਹਾ ਮੋਹਾਲੀ ਵਿਖੇ ਵੱਖ-ਵੱਖ ਟੀਮਾਂ ਬਣਾ ਕੇ ਖਰੜ, ਡੇਰਾਬੱਸੀ, ਜ਼ੀਰਕਪੁਰ ਵਿਖੇ ਵੱਖ-ਵੱਖ ਢਾਬਿਆਂ ਤੇ ਹਾਤਿਆਂ ਦੇ ਉੱਪਰ ਤਲਾਸ਼ੀ ਲਈ ਜਾ ਰਹੀ, ਛਾਪੇਮਾਰੀ ਕੀਤੀ ਜਾ ਰਹੀ ਤਾਂ ਜੋ ਨਜਾਇਜ਼ ਰੂਪ ਵਿੱਚ ਕੋਈ ਸ਼ਰਾਬ ਦੀ ਵਰਤੋਂ ਨਾ ਹੋ ਸਕੇ। ਦੱਸ ਦਈਏ ਕਿ ਸੰਗਰੂਰ ਵਿਖੇ ਵਾਪਰੇ ਨਕਲੀ ਸ਼ਰਾਬ ਸੰਬੰਧੀ ਬੜਾ ਦੁਖਾਂਤ ਵਾਪਰਿਆ, ਜਿਸ ਵਿੱਚ ਕਈ ਮੌਤਾਂ ਹੋ ਜਾਣ ਦੇ ਸਮਾਚਾਰ ਪ੍ਰਾਪਤ ਹੋਏ ਸੀ। ਇਸ ਸੰਬੰਧੀ ਜਿਹੜਾ EXCISE ਵਿਭਾਗ ਦੀ ਟੀਮ, ਜੇ ਆਪਾਂ ਗੱਲ ਕਰੀਏ ਡੇਰਾਬੱਸੀ ਦੀ ਗੱਲ ਕਰੀਏ, ਜ਼ੀਰਕਪੁਰ ਦੀ ਗੱਲ ਕਰੀਏ, ਬਨੂੜ ਦੀ ਗੱਲ ਕਰੀਏ, ਖਰੜ ਦੀ ਗੱਲ ਕਰੀਏ, ਵੱਖ-ਵੱਖ ਟੀਮਾਂ ਬਣਾ ਕੇ ਵੱਡੇ ਪੱਧਰ ਤੇ ਤਲਾਸ਼ੀ ਅਭਿਆਨ ਚਲਾਇਆ ਜਾ ਰਿਹਾ। ਵਾਹਨ ਚੈੱਕ ਕੀਤੇ ਜਾ ਰਹੇ, ਢਾਬੇ ਚੈੱਕ ਕੀਤੇ ਜਾ ਰਹੇ, ਹਾਤੇ ਚੈੱਕ ਕੀਤੇ ਜਾ ਰਹੇ ਆ। ਔਰ ਦੱਸ ਦਈਏ ਕਿ ਨਜਾਇਜ਼ ਸ਼ਰਾਬ, ਜਿਹੜੀ ਨਕਲੀ ਸ਼ਰਾਬ ਨੂੰ ਰੋਕਣ ਵਾਸਤੇ ਜਾਂ ਜੋ ਪੰਜਾਬ ਵਿੱਚ ਵਿਕਣਯੋਗ ਸ਼ਰਾਬ ਨਹੀਂ ਹੈਗੀ, ਉਸ ਨੂੰ ਰੋਕਣ ਵਾਸਤੇ ਵੱਡੇ ਪੱਧਰ ਤੇ ਜਿਹੜਾ ਤਲਾਸ਼ੀ ਅਭਿਆਨ ਚਲਾਇਆ ਜਾ ਰਿਹਾ ਔਰ ਇੱਕ ਮੁਹਿੰਮ ਚਲਾਈ ਜਾ ਰਹੀ। ਇਸ ਸੰਬੰਧੀ ਗੱਲਬਾਤ ਕਰਦੇ ਹੋਏ EXCISE ਵਿਭਾਗ ਦੀ ਟੀਮ ਨੇ ਦੱਸਿਆ ਕਿ ਉੱਚ ਅਧਿਕਾਰੀਆਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜਿਹੜੀ ਹੈ ਅਭਿਆਨ ਚਲਾਇਆ ਜਾ ਰਿਹਾ ਔਰ ਲਗਾਤਾਰ ਇਹ ਅਭਿਆਨ ਜਿਹੜਾ ਚਾਲੂ ਰਹੇਗਾ ਤਾਂ ਜੋ ਇਲੈਕਸ਼ਨਾਂ ਜੋ ਹੈਗੀਆਂ, ਚੋਣਾਂ, 2024 ਦੀਆਂ ਇਲੈਕਸ਼ਨਾਂ ਜਿਹੜੀਆਂ ਲੋਕ ਸਭਾ ਚੋਣਾਂ ਹੈਗੀਆਂ, ਉਹਨਾਂ ਨੂੰ ਸੁਚਾਰੂ ਢੰਗ ਅਤੇ ਸਹੀ ਤਰੀਕੇ ਨਾਲ ਕਰਨ ਵਾਸਤੇ ਜਿਹੜਾ ਉੱਚ ਅਧਿਕਾਰੀਆਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਵੱਡੇ ਪੱਧਰ ਤੇ ਜਿਹੜੇ ਤਲਾਸ਼ੀ ਅਭਿਆਨ ਚਲਾਏ ਜਾ ਰਹੇ ਹਨ।
ਕੀ ਨਾਮ ਹੈ ਜਨਾਬ?
ਮੈਂ ਜੀ ਵਿਕਾਸ ਬਠੇਜਾ, EXCISE inspector Kharar circle.
ਤੇ ਅੱਜ ਤੁਸੀਂ ਕੇਲੇ ਵਾਲੀ ਚੌਂਕੀ ਦੇ ਕੋਲ ਨਾਕਾ ਲਾਇਆ ਹੈ, ਕਿਸ ਵਜ੍ਹਾ ਤੋਂ?
ਅੱਜ ਲੋਕ ਸਭਾ ਇਲੈਕਸ਼ਨ 2024 ਦੇ ਸੰਬੰਧ ਵਿੱਚ ਐਕਸਾਈਜ਼ ਦੀ ਚੈਕਿੰਗ ਅਸੀਂ ਰੈਂਡਮਲੀ ਚੈੱਕ ਕਰ ਰਹੇ ਹਾਂ। ਸਾਡੇ ਨਾਲ ਨੇ ADO ਸਾਹਿਬ ਭਾਜੀ।
ਫਲੈਗ ਸਕੁਐਡ ਟੀਮ ਦੇ ਮੈਂ ਇੰਚਾਰਜ ਹਾਂ ਤੇ ਐਕਸਾਈਜ਼ ਇੰਸਪੈਕਟਰ ਨੇ। ਅਸੀਂ ਦੋਨਾਂ ਨੇ ਅੱਜ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਮੁਤਾਬਕ ਰੈਂਡਮਲੀ ਚੈਕਿੰਗ ਕਰ ਰਹੇ ਹਾਂ। ਕੋਈ ਗਲਤ ਅਨਸਰ, ਜਿੱਦਾਂ ਵੀ ਕੋਈ ਚੌਂਕਾ ਪਾਰਟੀ ਨਾਲ ਰਿਲੇਟਡ ਜਾਂ ਪ੍ਰਾਈਵੇਟ ਬੰਦਾ ਕੋਈ ਇੱਦਾਂ ਦਾ ਕੋਈ ਵਾਰਦਾਤ ਨਾ ਕਰਦਾ, ਆਪਣੇ ਵੱਲੋਂ ਰੈਂਡਮਲੀ ਜਗ੍ਹਾ ਜਗ੍ਹਾ ਵੀ ਜਿਹੜਾ ਹੈ ਅਸੀਂ ਪ੍ਰੋਪਰ ਚੈਕਿੰਗ ਕਰਦੇ ਰਹਿੰਦੇ ਹਾਂ।
ਤੇ ਹੁਣ ਜਿਵੇਂ ਇਲੈਕਸ਼ਨ ਆ ਚੁੱਕੇ, ਕਿ ਜਿਹੜੇ ਨਾਕੇ ਦਾ ਬਰਕਰਾਰ ਇੱਦਾਂ ਹੀ ਰਹੇਗਾ ਹਰ ਵੇਲੇ?
ਇਹ ਯੈਸ, ਇਹ up to code of conduct ਤੱਕ ਪੂਰਾ ਇਲੈਕਸ਼ਨ। ਪਹਿਲਾਂ ਵੀ ਅਸੀਂ ਨਾਰਮਲੀ ਰੈਂਡਮਲੀ ਚੈਕਿੰਗ ਕਰਦੇ ਰਹਿੰਦੇ ਹਾਂ, ਬਟ ਹੁਣ ਪਾਰਟਿਕੂਲਰਲੀ ਜਿੰਨੀ ਦੇਰ ਇਲੈਕਸ਼ਨ ਤੱਕ ਹੋਣਾ ਤੇ ਇਹ ਰੈਗੂਲਰ ਚੈਕਿੰਗ ਹੋਏਗੀ।
ਕੋਈ ਮੈਸੇਜ ਦੇਣਾ ਚਾਹੁੰਦੇ ਹੋ?
ਹਾਂਜੀ।
ਕੋਈ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਤਾਂ ਇਹੀ ਹੈ, ਕੋਈ ਜਿਹੜੇ ਗਲਤ ਅਨਸਰ ਹੈ ਉਹਨਾਂ ਨੂੰ ਅਸੀਂ ਮਤਲਬ ਵੱਧ ਤੋਂ ਵੱਧ ਚੈਕਿੰਗ ਕਰਕੇ, ਜਿਵੇਂ ਹੁਣ ਪਿੱਛੇ ਹੀ ਮੈਂ ਖਰੜ ਦੇ ਵਿੱਚ ਹੀ ਤਿੰਨ FIR ਕਰਾ ਚੁੱਕਿਆ। ਰੀਸੈਂਟਲੀ 22 ਤਰੀਕ ਨੂੰ FIR number 70, ਇੱਕ ਇੱਥੇ ਰੈਸਟੋਰੈਂਟ ਸੀ, ਉਹਦੇ 'ਚ ਬੀਅਰ ਵਗੈਰਾ ਔਰ ਹੁੱਕਾ ਚੱਲ ਰਿਹਾ ਸੀ, ਉਹਦੇ 'ਚ ਅਸੀਂ FIR ਕਰਵਾਈ ਹੈ, ਤਿੰਨ ਬੰਦੇ ਅਰੈਸਟ ਕੀਤੇ ਨੇ। ਉਸ ਤੋਂ ਪਹਿਲਾਂ ਇੱਕ ਇੱਥੇ ਮੱਖਣ ਫਿਸ਼ ਤੇ, ਜਿਹੜੀ ਕਿ ਲਾਂਡਰਾਂ ਰੋਡ ਤੇ ਹੈ, ਉੱਥੇ ਉਹ ਗਲਤ ਅਨਸਰ ਬਿਨਾਂ ਲਾਇਸੈਂਸ ਤੋਂ ਦਾਰੂ ਪਿਲਾ ਰਹੇ ਸੀ ਤੇ ਉਹਨਾਂ ਨੂੰ ਅੰਦਰ ਕੀਤਾ, FIR ਕਰਤੀ ਕੀਤੀ। ਇਸ ਤਰ੍ਹਾਂ ਇਹ ਕੰਟੀਨਿਊ ਚੱਲੇਗਾ ਜੀ, ਇਹ ਪ੍ਰੋਸੈਸ ਪਹਿਲਾਂ ਵੀ ਚੱਲ ਰਿਹਾ ਸੀ, ਹੁਣ ਵੀ ਕੰਟੀਨਿਊ ਚੱਲੇਗਾ।